ਲੈ ਵੀ ਦੋਸਤੋ, ਅੱਜ ਪੰਜ ਤੁਹਾਨੂੰ ਕੱਟਾਂ ਦਿਖਾਉਣ ਲੱਗਿਆ ਮੁਰ੍ਹਾ ਨਸਲ ਦੀਆਂ, ਤੇ ਪੰਜੇ ਕੱਟਾਂ ਮੰਨ ਲੱਗਿਆ ਵੀ ਪੂਰਾ ਘੈਂਟ ਆ, ਪੂਰਾ ਫੁੱਲ ਸ਼ੌਕੀਨ ਆਪਾਂ ਕਹਿ ਸਕਦੇ, ਠੀਕ ਆ। ਇਹ ਪੁੱਠੇ ਪਾਠੇ ਦੇਖੋ ਚਾਰਾਂ ਕੱਟੀਆਂ ਦੇ ਪੂਰੇ ਚੌੜੇ, ਠੀਕ ਆ। ਬਾਡੀ ਬਣਤਰ ਪੂਰਾ ਘੈਂਟ ਆ, ਸਿੰਗਾਂ ਦੀ ਬਣਤਰ ਪੂਰੀ ਰਿੰਗ ਸਿੰਗ ਆ, ਠੀਕ ਆ। ਕੁੰਡੇ ਸਿੰਗ ਲੱਗੇ ਹੋਏ ਨੇਗੇ, ਰਾਜੀ ਸਿੰਘਾਂ ਪਲਣਗੀਆਂ। ਪੰਜ ਕੱਟਾਂ ਦੇ ਪੰਜਾਂ ਥਾਂ ਚਾਰ ਚਾਰ ਮਿਲਣਗੇ। ਬਾਕੀ ਜੋ ਜਾਣਕਾਰੀ ਬਾਈ ਤੋਂ ਸਾਂਝੀ ਕਰ ਦੂੰਗਾ, ਤੇ ਨਾਲ ਦੀ ਨਾਲ ਆਪਣੇ ਚੈਨਲ Bhag Singh Farm ਨੂੰ ਸਬਸਕ੍ਰਾਈਬ ਕਰਕੇ, ਫੋਲੋ ਕਰਕੇ ਘੰਟੀ ਦਾ ਬਟਨ ਦਬਾ ਲਓ, ਤਾਂ ਕਿ ਜਿਹੜੀ ਵੀਡੀਓ ਪਾਈ ਸਭ ਤੋਂ ਪਹਿਲਾਂ ਤੁਹਾਡੇ ਤੱਕ ਉਹ ਪਹੁੰਚਦੀ ਰਹੇ, ਠੀਕ ਆ। ਤੇ ਬਾਕੀ ਕਰਦੇ ਆ ਬਾਈ ਨਾਲ ਗੱਲਬਾਤ ਵੀ ਕੀ ਡਿਟੇਲ ਆ ਗਈ। ਸੋ ਵੀਡੀਓ ਸਟਾਰਟ ਹੋਣ ਤੋਂ ਪਹਿਲਾਂ ਮੈਂ ਇੱਕ ਵਾਰੀ ਤੁਹਾਨੂੰ ਕੱਟਾਂ ਦੇ ਸਿੰਗਾਂ ਜ਼ਰੂਰ ਨਿਗਾਹ ਮਰਾ, ਠੀਕ ਹੈ। ਜਿਵੇਂ ਪਹਿਲੇ ਨੰਬਰ ਵਾਲੀ ਕੱਟੀ ਦੇਖੋ, ਦੋ ਨੰਬਰ ਦੇਖ ਲਓ, ਐਵੇਂ ਜਿਵੇਂ ਤਿੰਨ ਨੰਬਰ, ਸਾਰਾ ਕੱਟਾਂ ਪੂਰਾ ਫੁੱਲ ਸ਼ੌਕੀਨ ਆਈਆਂ। ਐ ਨਹੀਂ ਹੈ ਵੀ ਕੋਈ ਬਾਹਲਾ ਹਲਕਾ ਮਾਲ ਆ ਗਿਆ, ਚੰਗਾ ਮਾਲ ਆ ਜੀ। ਬਾਕੀ ਤੁਹਾਡੀ ਆਪਦੀ ਸਮਝ ਆ ਬਈ। ਰਾਜੂ, ਕੀ ਹਾਲ ਆ ਬਾਈ?
ਲੱਖਾ ਜੀ ਸਤਿ ਸ੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਵੀਰੇ, ਹੋ ਠੀਕ ਹੈ?
ਹਾਂ ਵੀਰੇ ਬਹੁਤ ਵਧੀਆ ਲੱਖਾ ਜੀ, ਹੋ ਠੀਕ ਹੈ ਜੀ?
ਚੜ੍ਹਦੀ ਕਲਾ। ਤੇ ਐਡਰੈਸ ਬੋਲ ਦੀ ਰਾਜੂ ਆਪਾਂ।
ਨਾਮ ਮੇਰਾ ਵੀਰੇ ਰਾਜਵਿੰਦਰ ਖਾਨ, ਪਿੰਡ 'ਚ ਰਾਜੂ ਕਹਿੰਦੇ ਆ, ਪਿੰਡ ਰਾਈਆ, ਜ਼ਿਲ੍ਹਾ ਬਠਿੰਡਾ, ਤਹਿਸੀਲ ਵੀਰੇ ਆਪਾਂ ਨੂੰ ਰਾਮਪੁਰਾ ਫੂਲ ਪੈ ਜਾਂਦੀ ਆ।
ਠੀਕ ਆ, ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ ਹੈਗਾ ਵੀਰੇ ਅਠਾਨਵੇਂ ਸੱਤ ਸੌ ਉਨੱਤੀ ਬਾਈ ਤਿੰਨ ਸੌ ਚਾਰ।
ਠੀਕ ਆ। ਪਹਿਲੇ ਨੰਬਰ ਤੇ ਮੈਂ ਆਹ ਕੱਟੀ ਆ ਗਈ ਰਾਜੂ, ਕਿੰਨੀ ਉਮਰ ਦੀ ਕੱਟੀ ਹੈ ਇਹ?
ਹਾਂ ਵੀਰੇ, ਇਹ ਵੀਰ ਜੀ ਸਵਾ ਦੋ ਸਾਲ ਦੀ ਕੱਟੀ ਹੈ ਜੀ, ਦੰਦੋਂ ਬਿਲਕੁਲ ਪੰਜੇ ਦੀਆਂ ਪੰਜੇ ਕੱਟੀਆਂ ਖੀਰੀਆਂ ਜੀ, ਪੰਜਵੀਂ ਛੇਵੀਂ ਕਿਸੇ ਦੇ ਫੋੜ ਨਹੀਂ, ਕੋਈ ਗੱਲ ਦੇ ਵਿੱਚ ਗੰਢ ਮਰੋੜੀ ਨਹੀਂ ਹੋਣੀ।
ਦੰਦੋਂ? ਠੀਕ ਆ, ਠੀਕ ਹੈ, ਤੰਦਰੁਸਤ ਕੱਟੀਆਂ ਜਾਂ ਸਹੀ ਸਲਾਮਤ।
ਜਿਹੜੀ ਮੈਂ ਕਿਹਾ ਕਿਸੇ ਗੱਲੋਂ, ਹਾਂਜੀ ਕਿਸੇ ਗੱਲੋਂ ਕੋਈ ਕੋਈ ਵੀ ਕੱਟੀ ਹੱਥ ਧਰਾ ਕਰਮ ਵਾਲੀ ਹੈ ਨਹੀਂਗੀ। ਇੱਕ ਨਾ ਲੱਖੀ ਮਾਰ ਆ ਨਾ, ਜਦੋਂ ਆਪਾਂ ਮਾਲ ਨਾ ਤਾਰਿਆ ਸੀ ਗੱਡੀ ਚੋਂ ਨਾ, ਮਾਰ ਜੀ ਨਾ ਇਹਦੇ ਉਹ ਲੱਗ ਗਈ ਸੀਗੀ, ਪੱਤੀ ਲੱਗ ਗਈ ਸੀਗੀ।
ਠੀਕ ਆ, ਠੀਕ। ਹੂੰ, ਅੱਛਾ ਅੱਛਾ,
ਹਾਂ ਕਈ ਵਾਰੀ ਅਗਲਾ ਆਨਲਾਈਨ ਮੰਗਾਉਂਦਾ, ਮਾੜਾ ਜ਼ਖਮ ਹੋ ਗਿਆ ਸੀਗਾ, ਮਾੜਾ ਜਿਹਾ ਦਿਖਾ ਦੇ ਚੰਗੀ ਤਰ੍ਹਾਂ।
ਠੀਕ ਆ, ਠੀਕ ਆ, ਠੀਕ ਆ। ਤੇ ਬਾਕੀ ਥਾਣ ਦੇ ਲਓ, ਬਾਹਲੇ ਸਾਫ ਆ ਨਾ ਥਾਣ ਤਾਂ ਨਾ।
ਥਾਂ ਥੂੰ ਤਾਂ ਤੈਨੂੰ ਪਤਾ ਹੀ ਹੈਗਾ। ਹਾਂ ਹਾਂ ਬਾਈ,
ਠੀਕ ਆ, ਠੀਕ ਆ। ਲੈ ਇੱਥੇ ਮਾੜੀ ਬਾਈ ਕਹਿੰਦਾ ਸੱਟ ਜੀ ਲੱਗ ਗਈ ਸੀਗੀ। ਤੇ ਬਾਕੀ ਰਾਜੀ ਦੇਖੋ, ਐ ਮੰਨ ਕੇ ਚੱਲੋ ਵੀ ਗੱਭਣ ਹੋਣ ਦੇ ਕਰਮ ਵਾਲੀ ਕਾਬਲ ਤਿਆਰ ਬਰ ਤਿਆਰ ਹੈ।
ਬਾਕੀ ਬਾਈ ਇੱਕ ਨਹੀਂ ਚਾਰੇ ਦੀਆਂ ਚਾਰੇ ਕੱਟੀਆਂ ਬਿਲਕੁਲ ਟੀਕੇ ਦੇ ਕਾਬਲ ਹੈ।
ਹਾਂ, ਲੈ ਕੱਦ ਕੱਟ ਦਿਓ ਕੱਟੀ ਦਾ, ਪੂਰੀ ਸ਼ੌਕੀਨ ਕੱਟੀ ਆ ਗਈ, ਠੀਕ ਹੈ। ਸਿੰਗਾਂ ਦੀ ਘਾਟ ਨਹੀਂ ਕੋਈ, ਸਰੀਰ ਦੀ ਘਾਟ ਨਹੀਂ ਕੋਈ, ਤੇ ਕੱਦ ਕਾਠ ਵਾਲੀ ਘਾਟ ਨਹੀਂ, ਥਣਾਂ ਦੀ ਬਣਤਰ ਸੋਹਣੀ ਆ। ਯਾਨੀ ਚਾਰ ਸੌ ਜਿੱਧਰ ਤੁਸੀਂ ਨਿਗਾਹ ਮਾਰ ਲਾ ਝੋਟੀ 'ਚ, ਪੂਰੀ ਸੋਹਣੀ ਸੁਨੱਖੀ ਕੱਟੀ ਆ, ਹਨਾ।
ਬਸ ਪੁੱਤ ਉਹ ਬਸ।
ਇਹ ਗੱਲ ਨਹੀਂ ਹੈ ਵੀ ਕਿਸੇ ਪਾਸੋਂ ਕਮੀ ਆ ਕਿਸੇ 'ਚ।
ਮੈਂ ਨਾ ਲੱਖੇ ਬਾਈ ਕਰਮ ਵਾਲਾ ਬੰਦਾ ਕੋਈ ਲੈ ਜੇ ਚਾਰੇ ਇਕੱਠੀਆਂ ਤੇ ਜਾਨ ਸਾਰੀ ਟੀਕੇ ਦੇ ਕਾਬਲ ਹੈ ਇਹ ਕੋਈ।
ਹੂੰ, ਬਿਲਕੁਲ ਬਿਲਕੁਲ, ਹਨਾ।
ਹਾਂ ਇਹਦੇ ਵਿੱਚ ਐ ਨਹੀਂ ਵੀ ਕੋਈ ਦੋਂਦੀ ਆ ਕੋਈ ਚੌਗੀ ਆ, ਨਾ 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 ਸਾਰੀਆਂ ਖੀਰੀਆਂ
ਇੱਕ ਹਾਂ ਪੱਕੜ ਜਮਾਲ ਨਹੀਂ ਵੀ, ਹਾਂ ਵੀ ਫਰਿਆ ਕੱਟਣ ਹੈਗੀਆਂ, ਕੱਚੀ ਉਮਰ ਦੀਆਂ ਕੱਟੀਆਂ ਨੇਗੀਆਂ, ਹਨਾ।
ਬਿਲਕੁਲ। ਤੇ ਬਾਕੀ ਸਾਰੇ ਹੈਟ ਇਧਰੋਂ ਦਿਖਾ ਦੇ।
ਹੂੰ, ਹਾਈਟ ਬਹੁਤ ਆ ਕੱਟੀ ਦੀ। ਹੂੰ, ਠੀਕ ਹੈ, ਠੀਕ ਹੈ ਜੀ।
ਹਾਂਜੀ ਦੋ ਨੰਬਰ ਇਹਦੇ ਪਹਿਲਾਂ ਥਾਣੇ ਦੇ।
ਅੱਗੇ ਅੱਗੇ ਆਪਣੇ ਕੋਲ ਕੱਟੀ ਦੋ ਨੰਬਰ, ਉਹਨੇ ਹੀ ਘਰ ਜਿਹਦਾ ਆ ਗਿਆ ਨਾ।
ਹਾਂਜੀ ਉਹ ਤਾਂ ਬਸ ਆਪਾਂ ਉਨੀ ਕੀ ਕਹਿ ਨਹੀਂ ਸਕਦੇ।
ਹੂੰ
ਝੋਲੀ ਇਹਦੀ ਲੱਖੇ ਐਂ ਲੱਗਦੀ ਜਿਵੇਂ ਗੱਭਣ ਹੁੰਦੀ ਆ ਕੱਟੀ।
ਹੂੰ, ਥੱਲੇ ਬਹੁਤ ਸਾਫ ਆ ਨਾ ਕੱਟੀ।
ਮੈਂ ਕਿਹਾ ਬਾਈ ਯਾਰ ਕਿਸੇ ਗੱਲੋਂ ਕੋਈ ਹੱਥ ਤਰਾ ਹੈ ਨਹੀਂ ਯਾਰ ਕਰਮ ਵਾਲੀਆਂ ਦਾ।
ਹੂੰ, ਲੈ ਇੱਥੋਂ ਦੇਖੋ ਕੱਟੀ ਦੋ ਨੰਬਰ ਵੀ ਉਨੀ ਹੈ, ਸ਼ੌਕੀਨ ਹੈ, ਤੇ ਇੱਕ ਨੰਬਰ ਵੀ ਉਨੀ ਹੈ, ਠੀਕ ਹੈ ਜੀ। ਤੇ ਬਾਕੀ ਤੁਹਾਨੂੰ ਸਿੰਗਾਂ ਦੀ ਬਣਤਰ ਦਿਖਾ ਦੇਣਾ, ਇੱਥੋਂ ਫੇਸ ਕੁਆਲਿਟੀ ਕੱਟੀ ਦੀ ਚੈੱਕ ਕਰ ਲਿਓ। ਠੀਕ ਹੈ ਰਾਜੂ, ਲਿਆ ਬਾਹਰ।
ਇਹ ਲੱਖੇ ਸਾਰਾ ਮਾਲ ਆਪਣਾ ਹਰਿਆਣੇ ਚੋਂ ਆਇਆ ਵਾਗਾ।
ਠੀਕ ਹੈ ਜੀ।
ਹਾਂ
ਲਓ ਜੀ, ਦੋ ਨੰਬਰ ਕੱਟੀ ਤੁਹਾਨੂੰ ਦਿਖਾਉਣ ਲੱਗਿਆ ਮਿੱਤਰੋ। ਕੱਦ ਕਾਠ ਵਾਲੇ ਪਾਸੇ ਤੋਂ ਪੂਰੀ ਚੰਗੀ ਆ ਗਈ।
ਦੇਖਣ ਨੂੰ ਕੱਟੀ ਅਗਲਾ ਆਖੂ ਪਤਾ ਨਹੀਂ ਦੋਂਦੀ ਚੌਕੀ ਉਹ ਐਡੀ ਕੱਟੀ ਆ, ਤੇ ਹੈ ਕਰਮ ਵਾਲੀ ਬਿਲਕੁਲ ਖੀਰੀ ਆ।
ਹਾਂ ਠੀਕ ਹੈ। ਦੰਦੋ ਬਾਈ ਕਹਿੰਦਾ ਖੀਰੀ ਆ ਗਈ, ਸ਼ੌਕੀਨ ਵਾਲੀ ਲੱਗਾ, ਪੂਛ ਵੀ ਲੱਗਾ, ਸਾਰੀ ਕਾਲੀ ਵਾਲਾ ਕੰਮ ਹੀ ਆ ਗਿਆ। ਮਾੜੀ ਮੋਟੀ ਇੱਕ ਅੱਧਾ ਚਿੱਟੀ ਮਸੀ ਹੋਊਗੀ ਬਾਈ।
ਹਾਂਜੀ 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 ਹਾਂ ਮਾੜਾ ਮੋਟਾ ਦੋ ਚਾਰ ਬਾਲ ਆ ਗਏ, ਪਰ ਆਪਾਂ ਜੈਡ ਬਲੈਕ ਨੂੰ ਕਹਿ ਨਹੀਂ ਸਕਦੇ ਕਿਉਂਕਿ।
ਖੜਨੀ ਖੁੜਨੀ ਦੇਖੋ, ਹਾਂ ਠੰਡੇ ਬਲੱਡ ਦੀ ਕੱਟੀ ਆ ਗਈ, ਹਨਾ।
ਹਾਂਜੀ ਹਾਂਜੀ ਬਸ ਪੁੱਤ
ਲਓ ਜੀ, ਚਾਲ ਚ ਪੂਰੀ ਖੁੱਲੀ ਆ, ਸੁਨੱਖੀ ਆ ਨਹੀਂ ਕੁੱਲ ਮਿਲਾ ਕੇ, ਸਿੱਧੀ ਗੱਲ ਤੁਹਾਨੂੰ ਦੱਸਾਂ। ਤੇ ਬਾਕੀ ਦੇਖੋ ਜਿਹੜੇ ਪੁਰਾਣੇ ਜੇਬ ਵਿੱਚੋਂ ਪੈਸੇ ਲਾਉਣੇ ਭਾਈ, ਉਹਨੇ ਕੀ ਸਮਝਣਾ, ਹਾਂ ਇਹ ਉਹਦੀ ਆਪ ਦੀ ਸਮਝ ਆ, ਠੀਕ ਹੈ ਜੀ।
ਹਾਂ ਬਸ ਤਸੱਲੀ ਆਪਦੀ ਆਪ ਕਰ ਲੈਣੀ ਹੈ।
ਲੈ ਇੱਥੋਂ ਸਿੰਗ ਦੇਖ ਸਕਦੇ ਹੋਗੇ। ਪਿੰਡ ਰਾਈਏ ਤੋਂ ਵੀਡੀਓ ਬਣ ਰਹੀ ਆ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ। ਸੰਪਰਕ ਨੰਬਰ ਤੋਂ ਤੋਂ ਸਕਰੀਨ ਤੇ ਚੱਲੂਗਾ। ਦੋ ਕੱਟਾਂ ਤੁਹਾਨੂੰ ਦਿਖਾਤਾ। ਲੈ ਹੁਣ ਤਿੰਨ ਨੰਬਰ 'ਚ ਕੱਟੀ ਜਾਣਾ ਮੰਨ ਲਓ ਉਵੇਂ ਜਿਵੇਂ ਪਿੱਛੇ।
ਲੱਖੇ ਦੇ ਥਣ ਦਿਖਾਤੇ ਸੀ ਵੀਰੇ?
ਹਾਂ ਦਿਖਾਤੇ ਵੀਰੇ, ਇਵੇਂ ਜਿਵੇਂ ਤਿੰਨ ਨੰਬਰ ਕੱਟੀ ਦੀ ਪੁੱਠੇ ਦੀ ਬੜੀ ਸ਼ੌਕੀਨਾ ਰਾਜੀ ਆ ਪੂਰੀ।
ਮੈਂ ਨਾ ਬਾਈ ਯਾਰ ਕੱਟੀ ਦਾ ਕੋਈ ਲੇਖਾ ਹੀ ਨਹੀਂ ਕਰਮ ਵਾਲੇ ਦਾ, ਪੁੜਾ ਪੜਾ ਦੇਖ ਕਿੱਡਾ ਚੰਗਾ। ਬਸ ਪੁੱਤ
ਤਿੰਨ ਨੰਬਰ ਕੱਟੀ ਮਿੱਤਰੋ ਪੂਰੀ ਫੁੱਲ ਸ਼ੌਕੀਨ ਆ ਗਈ। ਦੰਦੋਂ ਇਹ ਵੀ ਖੀਰੀ ਆ ਬਾਈ।
ਮੈਂ ਨਾ ਬਾਈ ਯਾਰ ਜਦੋਂ ਕਹਿਤਾ ਤਾਂ ਖੀਰਾ ਤਾਂ ਖੀਰਾ ਹੀ ਹੋਊਗਾ।
ਹੂੰ ਨਾ ਦੋ ਕੁ ਸਾਲ ਦੀ ਉਮਰ ਇਹਦੀ ਨਾ, ਦੋ ਸਾਲ ਦੀ ਉਮਰ ਇਹਦੀ
ਕੱਟੀ ਦਾ ਜਗਾ ਹਾਂ ਬਾਈ ਦੋ ਸਾਲ ਦੀ, ਉਹ ਸਵਾ ਦੋ ਦੋ ਸਾਲ ਦੀਆਂ ਹੈਗੀ, ਇਹ ਦੋ ਸਾਲ ਦੀ ਹੈਗੀ।
ਲਾਇਆ ਸੀ ਕੱਟੀ ਦੇ।
ਜਗਾੜ ਦੇਖ ਕੱਟੀ ਦਾ ਬਾਈ ਕਿੱਡਾ ਲੰਬਾਈ ਦੇ ਕੱਟੀ ਦੀ।
ਹਾਂ ਚਾਲ ਚੂਲ ਪੂਰੀ ਖੁੱਲੀ ਆ। ਲੈ ਖੜਨੇ ਖੁੜਨੀ ਦੇਖੋ, ਇੱਥੇ ਰੋਕੀ ਰੋਕੀ, ਇੱਥੇ ਰੋਕ ਕੇ ਰੱਖ ਕੱਟੀ ਨੂੰ।
ਹਾਂ ਘਰ ਘਰ ਨਹੀਂ ਐਡੀ ਕੱਟੀ ਪੈਦਾ ਹੁੰਦੀ।
ਲੈ ਇੱਥੇ ਦੇਖੋ ਕੱਟੀ ਖੜਨੀ ਖੁੜਨੀ, ਢੂਹੀ ਪੱਧਰੀ, ਰਾਜੀ ਗੋਲ ਮਟੋਲ, ਜਿਹਨੀ ਸ਼ੌਕੀਨ ਕੱਟੀ ਆ ਫੁੱਲ। ਲੈ ਵੀ ਮਾਰੋ ਮਾਰ ਕੇ ਨਹੀਂ ਆ, ਠੀਕ ਆ। ਸ਼ੌਕੀਨ ਕੱਟੀ ਆ ਗਈ ਪੂਰੀ ਫੁੱਲ। ਤੇ ਹੁਣ ਤੁਹਾਨੂੰ ਮੈਂ ਬੈਕ ਸਾਈਡ ਤੋਂ ਥਣ ਦਿਖਾ ਦਿੰਦਾਗਾ। ਲਓ ਜੀ, ਠੀਕ ਹੈ, ਥਣ ਪੂਰੇ ਚਾਰ ਸੋਹਣੇ ਗੈਪ 'ਚ ਲੱਗੇ ਵੇ ਹੈਗੇ।
ਲੱਖੇ ਜਿੱਡਾ ਇਹਦਾ ਪੁੜਾ ਨਾ, ਮੈਂ ਨਾ ਵੀ ਕੱਟੀ ਦਾ ਨਹੀਂ ਕਿਸੇ ਨੂੰ ਪੁੜਾ ਲੱਗਣਾ।
ਹੂੰ ਠੀਕ ਆ। ਤੇ ਮੁੱਲ ਬਾੜੀ ਫਿਰ ਰਾਜੂ ਉਹਨਾਂ ਦੇ?
ਮੁੱਲ ਤਾਂ ਤੈਨੂੰ ਪਤਾ ਲੱਖੇ ਆਪਣਾ ਜਾਇਜ਼ ਹੀ ਹੁੰਦੇ ਆ ਵੀਰੇ, ਕੋਈ ਆਪਾਂ ਮੁੱਲ ਨਹੀਂ ਬਾਹਲਾ ਕਰਨਾਗਾ।
ਹੂੰ ਠੀਕ ਹੈ।
ਆਹ ਚਾਰ ਨੰਬਰ ਕੱਟੀ ਹੈਗੀ ਬੂਆ।
ਚਾਰ ਨੰਬਰ ਕੱਟੀ ਆ ਗਈ। ਲੈ ਰਾਜ ਇਹ ਵੀ ਦੇਖ ਲਓ ਪੂਰੀ ਫੁੱਲ ਆ ਗਈ, ਠੀਕ ਹੈ ਜੀ।
ਮੈਂ ਨਾ ਤੁਝੇ ਥਾਂ ਦਿਖਾਈ ਮਾੜਾ ਬਾਈ, ਮੈਂ ਇੱਧਰ ਮੂਹਰੇ ਹੁੰਨਾਗਾ, ਪਹਿਲਾਂ ਥਾਂ ਤੇ ਝਾਤੀ ਮਰਵਾ ਦੇ ਬਸ ਪੁੱਤ।
ਹੂੰ ਲਓ ਜੀ, ਇੱਥੇ ਦੇਖ।
ਐ ਕਰ ਮੈਂ ਅੰਗੂਰਾਂ ਜਿਹੜੇ ਜਿਹੜੇ ਥਣ ਹੋਣਾਗੇ, ਕਾਲੇ ਅੰਗੂਰਾਂ ਜਿਹੜੇ ਜਿਹੜੇ।
ਹੂੰ ਘੈਂਟ ਆ ਨਾ ਕੱਟਾਂ ਸਾਰੀਆਂ।
ਮੈਂ ਨਾ ਬਾਈ ਯਾਰ ਚੀਜ਼ ਲੈ ਕੇ ਆਇਆ ਆਪਾਂ, ਕੋਈ ਉਹ ਥੋੜੋ ਹੈਗਾ।
ਹੂੰ ਲੈ ਸਿੰਗ ਦੇਖੋ ਕੱਟੀ ਦੇ, ਮੂੰਹ ਦੇਖਿਓ ਤੇ ਸਰੀਰ ਦੀ ਬਣਤਰ। ਮਤਲਬ ਇਹ ਆ ਮਨ ਕੋਈ ਥੋੜੀ ਕਣੀ, ਮਤਲਬ ਪੌਣੇ ਇੱਕ ਦੋ ਸਾਲ ਦੀ ਹੋ ਨਾ।
ਪੌਣੇ ਕੁ ਦੋ ਸਾਲ ਦੀ ਕਹਿਣ ਨੂੰ ਆਪਾਂ ਦੋ ਸਾਲ ਦੀ ਕਹਿ ਦਿੰਦੇ ਹਾਂ ਲੱਖਾ ਵੀਰੇ, ਪਰ ਉਹਦਾ ਫਾਇਦਾ ਕੀ ਹੈ ਨਾ।
ਹੂੰ ਹਾਂ, ਯਾਨੀ ਇਹ ਦੋ ਤਿੰਨ ਮਹੀਨੇ ਸਾਂਭਣੀ ਪਊਗੀ ਟੀਕੇ ਵਾਸਤੇ।
ਹਾਂ ਯਾਨੀ ਕਿ ਦੋ ਤਿੰਨ ਕੁ ਮਹੀਨੇ ਕਹਿਣ ਨੂੰ ਤਾਂ ਆਪਾਂ ਕਹਿੰਦੇ ਇਹ ਵੀ ਟੀਕਾ ਹੁਣ ਲੈ ਲੂਗੀ, ਪਰ ਮਹੀਨਾ ਵੀਹ ਦਿਨ ਸਾਂਭਣੀ ਪੈਣੀ ਹੈ।
ਹਾਂ ਕਹਿਣ ਨੂੰ ਤਾਂ ਕਿਹੜਾ ਕੋਈ।
ਉਹ ਤਿੰਨੇ ਕੱਟੀਆਂ ਦਾ ਮੰਨ ਕੇ ਚਲੋ ਐ ਹਿਸਾਬ ਲਾ ਲਓ ਵੀ ਕਰਮ ਵਾਲਾ ਕੋਈ ਟੀਕਾ ਜਾਣ ਸਾਰੀ ਲੈ ਲੈਣਗੀਆਂ, ਉਹਨਾਂ ਦਾ ਵਜਨ ਫੁੱਲ ਹੈਗਾ।
ਬਿਲਕੁਲ ਬਿਲਕੁਲ। ਹਾਂ ਉਹ ਉਹਨਾਂ ਦਾ ਵਜਨ ਪੂਰਾ ਗਾ। ਹਾਂ ਆਹ ਕੱਟੀ ਦੇਖੋ ਚਾਰ ਨੰਬਰ ਮਿੱਤਰੋ, ਪੂਰੀ ਸ਼ੌਕੀਨ ਆ ਗਈ। ਸਾਰਾ ਕੱਟੇ ਮਤਲਬ ਇੱਕ ਤੋਂ ਇੱਕ ਵੱਧ ਕੇ ਆ ਗਈ, ਠੀਕ ਆ। ਤੁਸੀਂ ਇਹ ਸੋਚੋਗੇ ਵੀ ਹੈਂ, ਹਾਂ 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 ਲੈ ਦਿਖਾ ਦੇਣਾ ਸਮਾਰ ਕੇ।
ਸ਼ਿੰਗਾਰ ਦਿਖਾਤਾ ਵੀਰੇ ਦਾ, ਸ਼ਿੰਗਾਰ ਦਿਖਾਤਾ ਸਿਰ ਦਾ।
ਲਓ ਜੀ ਇੱਥੋਂ ਕਰੋ ਚੁੱਕ, ਠੀਕ ਆ।
ਬਸ ਪੁੱਤ
ਤੁਹਾਨੂੰ ਇਹ ਲੱਗੂ ਵੀ ਆਹ ਕੱਟੀ ਖਰੀਦੀਏ ਕਿ ਉਹ ਖਰੀਦੀਏ, ਕਿਹੜੀ ਛੱਡੀਏ ਕਿਹੜੀ ਲਈਏ, ਹੈਂ ਚਾਰੇ ਪੰਜੇ ਇੱਕੋ ਜਿਹੇ ਨਹੀਂ ਮੰਨ ਕੇ ਚੱਲੋ।
ਕਿਹੜੀ ਲਈਏ? ਚਾਰੇ ਪੰਜ ਇੱਕੋ ਹੀ ਆ ਵੀਰੇ।
ਹਾਂ ਠੀਕ ਆ ਰਾਜੂ ਬਾਈ, ਲੈ ਬੰਨ ਦੇ। ਇਹ ਸੀ ਮਿੱਤਰੋ ਕੱਟੀ ਚਾਰ ਨੰਬਰ। ਤੇ ਅੱਗੇ ਤੁਹਾਨੂੰ ਦਿਖਾਵਾਂਗੇ ਆਪਾਂ।
ਇੱਧਰ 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 ਪੁੱਤ ਇੱਧਰ।
ਲਓ ਬਾਕੀ ਤੁਹਾਨੂੰ ਸਾਰਿਆਂ ਦੁਬਾਰਾ ਨਾਲ ਦੀ ਨਾਲ ਨਿਗਾਹ ਮਾਰੀ ਜਾਣਾ ਮੈਂ, ਠੀਕ ਆ। ਅੱਗੇ ਤੁਹਾਨੂੰ ਦਿਖਾਵਾਂ ਪੰਜ ਨੰਬਰ ਤੇ ਆਪਾਂ ਕੱਟੀ ਛੋਟੀ, ਇਹ ਲੱਗਾ ਮਤਲਬ ਛੋਟੀ ਹੋ ਨਾ ਉਮਰ ਦੀ।
ਹਾਂ ਇਹ ਛੋਟੀ ਹੈ ਲੱਖੇ ਵੀਰੇ।
ਇਹ ਕਿੰਨੀ ਉਮਰ ਦੀ ਆ?
ਇਹ ਬਾਈ ਆਪਾਂ ਐਂ ਕਹਿ ਸਕਦੇ ਹਾਂ ਵੀ ਯਾਰ ਤੇਰਾਂ ਚੌਦਾਂ ਮਹੀਨਿਆਂ ਦੀ ਕਹਿ ਸਕਦੇ ਹਾਂ, ਸਾਲ ਦੀ ਕਹਿੰਦੇ, ਸਾਲ ਦੀ ਕਹਿੰਦੇ, ਤੇਰਾਂ ਚੌਦਾਂ ਮਹੀਨਿਆਂ ਦੀ, ਸਵਾ ਸਾਲ ਦੀ ਕਹਿ ਦਿੰਦੇ।
ਠੀਕ ਹੈ। ਹੂੰ ਲਿਆ ਵਾਰ ਇਹਨੂੰ ਵੀ। ਲਓ ਜੀ ਪੰਜ ਨੰਬਰ ਕੱਟੀ ਲਾਸਟ ਤੁਹਾਨੂੰ ਦਿਖਾਉਣ ਲੱਗਿਆ ਮੈਂ। ਲਗਭਗ ਸਵਾ ਕੁ ਸਾਲ ਦੀ ਮੋਟੀ ਭਾਸ਼ਾ 'ਚ ਆਪਾਂ ਕਹਿ ਸਕਦੇ ਹਾਂ ਕੱਟੀ ਨੂੰ। ਬਾਕੀ ਕੱਟੇ ਬਰੀਕੀ ਆ।
ਇੱਦਾਂ ਹੁੰਦਾ ਲੱਖੇ ਕਈ ਵਾਰੀ ਨਾ ਕੋਈ ਆਪਣੇ ਕੋਲੇ, ਆਪਾਂ ਹਰ ਇੱਕ ਵੀਡੀਓ ਦੇ ਵਿੱਚ ਬੋਲਦੇ ਹੁੰਦੇ ਆ ਵੀ ਕੋਈ ਕਿੱਦਾਂ ਦਾ ਬੰਦਾ ਹੁੰਦਾ, ਕੋਈ ਕਿੱਦਾਂ ਦਾ ਹੁੰਦਾ ਹਨਾ।
ਹੂੰ
ਵੀ ਯਾਰ ਕਈ ਵਾਰੀ ਕੋਈ ਛੋਟਾ ਬੰਦਾ ਕੱਟੀ ਲੈਣ ਨੂੰ ਰਹਿ ਜਾਂਦਾ।
ਹਾਂ ਸਾਰੇ ਪੰਜ ਹੀ। ਹਾਂ ਫਿਰ ਵਾਲਾ ਜਿਹਨੇ ਨਹੀਂ ਵੱਧ ਭਾਅ ਲਾਉਣਾ ਜਾਂ ਕੱਟੀ ਛੋਟੀ ਲੈਣੀ ਜੀ
ਹਾਂ ਇਹਦਾ ਵੀਡੀਓ 'ਚ ਕਰ ਦਿੰਦੇ ਮੁੱਲ ਫਿਰ ਹੈ, ਇਹ ਅਠਾਈ ਹਜ਼ਾਰ ਦੀ ਦੇ ਦਾਂਗੇ।
ਕਰਦੇ ਫਿਰ ਕਰਦੇ ਅਠਾਈ ਹਜ਼ਾਰ ਦੀ।
ਹਾਂ
ਹੋਰ ਮਾਨਤਾ ਵਿੱਚੋਂ
ਵਿੱਚੋਂ ਕਰ ਦਿਆਂਗੇ ਯਾਰ ਲੱਖੇ।
ਲੈ ਵੀ ਮਿੱਤਰੋ, ਪੰਦਰਾਂ ਸੋਲਾਂ ਮਹੀਨੇ ਦੀ ਕੱਟੀ ਆ, ਰਾਜੀ ਪੂਰੀ ਫੁੱਲ ਆ ਗਈ, ਠੀਕ ਆ। ਤੇ ਅਠਾਈ ਹਜ਼ਾਰ ਬਾਈ ਨੇ ਮੁੱਲ ਕੀਤਾ, ਬਾਕੀ ਕੋਈ ਨਹੀਂ ਤੁਹਾਡਾ ਫਿਰ ਵੀ ਮਾਨ ਤਾਂ ਤੁਹਾਡਾ ਜ਼ਰੂਰ ਹੋਊਗਾ। ਤੇ ਤੁਹਾਨੂੰ ਪਤਾ ਮਹਿੰਗਾਈ ਹੈਗੀ ਅੱਜ ਕੱਲ੍ਹ ਪਸ਼ੂਆਂ ਦੀ, ਹਰੇਕ ਚੀਜ਼ ਦੀ ਮਹਿੰਗਾਈ ਹੈ, ਇਕੱਲੀ ਕੱਟਾਂ ਦੀ ਕਿਉਂ ਆ, ਪਸ਼ੂਆਂ ਦੀ ਕਿਉਂ ਆ।
ਪਰ ਲੱਖੇ ਮੈਂ ਇੱਕ ਗੱਲ ਤੁਹਾਨੂੰ ਕਹਿਣਾ ਵੀਰੇ ਲੱਖੇ, ਵੀ ਚਲੋ ਠੀਕ ਆ, ਹਰ ਇੱਕ ਬੰਦਾ ਕੰਮ ਕਰਦਾਗਾ, ਆਪਾਂ ਇਹ ਨਹੀਂ ਕਹਿੰਦੇ ਵੀ ਆਪਾਂ ਹੀ ਕੰਮ ਕਰਦੇ ਆ।
ਸਿਆਉਣਾ ਲਾ ਲਓ ਤੁਸੀਂ। ਹੂੰ ਹੂੰ
ਵੀ ਚਲੋ ਕੱਟੀਆਂ ਹਰ ਇੱਕ ਬੰਦੇ ਕੋਲੇ ਆਉਂਦੀਆਂ, ਜਾਂ ਮੇਥੋਂ ਚੰਗੀਆਂ ਵੀ ਕੱਟੀਆਂ ਸਾਰੇ ਬੰਦਿਆਂ ਕੋਲੇ ਆਉਂਦੀਆਂ, ਪਰ ਵੀ ਮੈਂ ਨਾ ਵੀ ਜਿਹੜਾ ਚਾਰਾਂ ਕੱਟੀਆਂ ਦਾ ਸੈੱਟ ਆਣਾ
ਹੂੰ
ਬਾ ਕਮਾਲ ਹੀ ਹੈ, ਬੰਦਾ ਕੋਈ ਰੂਹ ਵਾਲਾ ਲੈ ਜੇ ਆਪਾਂ ਤੋਂ ਇਹ ਚਾਰੇ ਕੱਟੀਆਂ ਤੇ ਤੂੰ ਐ ਹਿਸਾਬ ਨਾਲ ਬਾਹਲਾ ਨਹੀਂ, ਮੈਂ ਕਹਿੰਦਾ ਸਾਲ ਦੇ ਵਿੱਚ
ਹੂੰ ਹੂੰ ਪਾਰ ਹੀ ਹੈ ਕੰਮ।
ਚਾਰੇ ਸੂਣਗੀਆਂ ਇਹ ਕਰਮਾਂ ਵਾਲੀਆਂ, ਇਹਨੇ ਦਸ ਦਸ ਵੀਹ ਵੀਹ ਦਿਨਾਂ ਨੂੰ ਟੀਕੇ ਲੈ ਲੈਣੇ ਆ।
ਹੂੰ ਲਓ ਜੀ, ਕਰ ਲਿਓ ਸੰਪਰਕ। ਬਿਲਕੁਲ ਬਿਲਕੁਲ ਹਨਾ, ਸ਼ੌਕੀਨ ਆ ਕੱਟਿਆਂ ਮਿੱਤਰੋ, ਤੇ ਕਰ ਲਿਓ ਬਾਈ ਨਾਲ ਸੰਪਰਕ ਜਿਹੜੇ ਭਰਾ ਦੀ ਗੱਲ ਮੰਨ ਨੂੰ ਲੜੀ, ਠੀਕ ਆ। ਤੇ ਕੱਟਾਂ ਖਰੀਦਣਾ ਚਾਹਵਾਨ ਹੁੰਦਾ, ਸ਼ੌਕੀਨ ਕੱਟੀਆਂ ਬਾਈ ਨੇ ਵੇਚਣਾ ਨਹੀਂ ਆ। ਤੇ ਧੰਨਵਾਦ ਜੀ।